ਬਟਾਲਾ ਦੇ ਹਰਚੋਵਾਲ ਕਸਬੇ ਵਿੱਚ ਥਾਣੇਦਾਰ ਅਤੇ ਸਰਕਾਰੀ ਅਧਿਆਪਕ ਦੇ ਚੋਰ ਪੁੱਤਰਾਂ ਦੀ ਜੋੜੀ ਨੇ ਰਿਟਾਇਰ ਫੌਜੀ ਅਮਰੀਕ ਸਿੰਘ ਦੇ ਕੱਪੜੇ ਅਤੇ ਮਨਿਆਰੀ ਦੇ ਸ਼ੋਅਰੂਮ ਦੀ ਕੰਧ ਪਾੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਹੀ ਇਹ ਸਾਰੀ ਘਟਨਾ ਸ਼ੋਅਰੂਮ ਅੰਦਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਪੀੜਤ ਫੌਜੀ ਵੱਲੋਂ ਪੁਲਿਸ ਕੋਲ ਸ਼ਿਕਾਇਤ ਕੀਤੀ ਗਈ, ਪਰ ਪੁਲਿਸ ਨੇ ਕੇਸ ਤਾਂ ਦਰਜ ਕਰ ਲਿਆ, ਪਰ ਅਜੇ ਤੱਕ ਇਸ ਚੋਰ ਜੋੜੀ ਨੂੰ ਕਾਬੂ ਨਹੀਂ ਕਰ ਸਕੀ।
ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਅਤੇ ਮੇਰੀ ਦੁਕਾਨ 'ਤੇ ਰਾਤ ਨੂੰ ਚੋਰਾਂ ਵੱਲੋਂ ਕੰਧ ਪਾੜ ਕੇ ਚੋਰੀ ਕੀਤੀ ਗਈ ਆ ਅਤੇ ਮੇਰਾ ਕਾਫੀ ਨੁਕਸਾਨ ਕਰ ਗਏ ਆ। ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਹ ਚੋਰੀ ਜਿਹੜੀ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਸਰਕਾਰੀ ਮਾਸਟਰ ਦਾ ਮੁੰਡਾ, ਦੋਵੇਂ ਚੰਗੇ ਘਰਾਂ ਦੇ ਮੁੰਡੇ, ਉੱਤੇ ਤੱਕ ਪਹੁੰਚ ਇਹਨਾਂ ਦੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਮੇਰਾ ਸਮਾਨ ਬਰਾਮਦ ਕੀਤਾ ਜਾਵੇ। ਮੈਂ ਇਹੋ ਅਪੀਲ ਕਰਦਾ ਵਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰਾ ਸਮਾਨ ਤਕਰੀਬਨ 5,40,000 ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ, ਜੋ ਨਵਾਂ ਸਮਾਨ ਆਇਆ, ਮਨਿਆਰੀ ਦਾ ਸਮਾਨ, ਪੈਂਟ ਕੋਟ। ਉਹ ਡੇਢ ਘੰਟਾ ਚੋਰੀ ਕਰਦੇ ਰਹੇ। 11:45 ਤੋਂ ਅੰਦਰ ਵੜ ਗਏ ਆ ਅਤੇ 12:31 ਤੱਕ ਨਿਡਰ ਹੋ ਕੇ, ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਛਡਾ ਲੈਂਦੇ ਆ, ਸਾਡੇ ਮਗਰ ਪਹੁੰਚ ਹੈਗੀ ਆ। ਇਹਨਾਂ ਕੋਲ ਸਾਨੂੰ ਖਤਰਾ ਵੀ ਆ ਕਿ ਆਹ ਦੁਬਾਰਾ ਨਾ ਸਾਡੀ ਚੋਰੀ ਕਰਨ, ਸਾਨੂੰ ਸੱਟ ਪੇਟ ਨਾ ਲਾਉਣ। ਅਸੀਂ ਗਰੀਬ ਬੰਦੇ, ਫੌਜ ਦੀ ਨੌਕਰੀ ਕਰਕੇ ਆਇਆ ਵਾਂ, ਆਪਣਾ ਟਾਈਮ ਪਾਸ ਕਰਨ ਡਿਆ ਸੀ ਅਤੇ ਇਹਨਾਂ ਕੋਲ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ।
ਹਾਂਜੀ, ਮੇਰਾ ਬੇਟਾ ਅਮਰੀਕ ਸਿੰਘ ਫੌਜ ਚੋਂ ਰਿਟਾਇਰ ਹੋ ਗਏ, ਉਹਨੇ ਦੁਕਾਨ ਖੋਲ੍ਹੀ ਹੈ ਕੱਪੜੇ ਦੀ, ਅਤੇ ਕੱਪੜੇ ਦੀ ਦੁਕਾਨ ਇਸ ਕਰਕੇ ਖੋਲ੍ਹੀ ਹੈ ਵੀ ਮਾੜਾ ਮੋਟਾ ਪਰਿਵਾਰ ਜਿਹੜਾ ਕਿ ਨਹੀਂ ਸੌਖਾ ਗੁਜ਼ਾਰਾ ਚੱਲ ਜਾਵੇ। ਇਹਨਾਂ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ, ਸਾਡਾ ਬਹੁਤ ਨੁਕਸਾਨ ਹੋਇਆ। ਕੱਪੜਾ ਕੱਢ ਕੇ ਲੈ ਗਏ ਆ, ਹੋਰ ਸਮਾਨ ਜੋ ਕੋਟ ਕਾਟ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ। ਹਾਂ, ਜਦੋਂ ਇੱਦਾਂ ਹਾਲਾਤ ਬਣ ਜਾਂਦੇ, ਮਨ ਨੂੰ ਜਿਹੜਾ ਕਿ ਨਹੀਂ ਮਨ ਨੂੰ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਤੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ। ਹਾਂਜੀ, ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ। ਅਤੇ ਜਿਹੜੇ ਚੋਰ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਮਾਸਟਰ ਦਾ ਮੁੰਡਾ, ਅਤੇ ਉਹਨਾਂ ਨੇ ਚੋਰੀ ਕੀਤੀ, ਉਹਨਾਂ ਦੀ ਪਹੁੰਚ ਉੱਤੇ ਤੱਕ ਆ। ਅਤੇ ਬਾਕੀ ਸਾਨੂੰ ਤਾਂ ਉਹਨਾਂ ਕੋਲ ਖਤਰਾ ਵੀ ਮੁੜ ਕੇ ਅੱਗੋਂ ਪਿੱਛੋਂ ਸੱਟ ਪੇਟ ਨਾ ਲਾ ਜਾਣ ਅਤੇ ਹੋਰ ਨਾ ਨੁਕਸਾਨ ਕਰ ਜਾਣ।
ਅਸੀਂ ਪੁਲਿਸ ਨੂੰ ਸ਼ਿਕਾਇਤ ਲਿਖਾਈ ਆ ਤੇ ਪੁਲਿਸ ਕਹਿੰਦੇ ਵੀ ਅਸੀਂ ਜਾਂਦੇ ਹਾਂ, ਬੰਦੇ ਫੜਨ ਜਾਂਦੇ ਹਾਂ। FIR ਦਰਜ ਕੀਤੀ ਇਹਨਾਂ ਨੇ। ਕਹਿੰਦੇ ਵੀ ਹੁਣ ਵੀ ਗਏ ਆ, ਸ਼ਾਮਾਂ ਨੂੰ ਗੇੜਾ ਮਾਰਿਆ, ਅਗਲੇ ਦਿਨ ਵੀ ਅਸੀਂ ਰੋਜ਼ ਇੱਕ ਦੋ ਵਾਰੀ ਜਾਂਦੇ ਹਾਂ, ਬੰਦੇ ਪੇਸ਼ ਨਹੀਂ ਹੁੰਦੇ। ਨਹੀਂ, ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ, ਕੀ ਕੀ ਕਰਨਗੇ। ਸਾਨੂੰ ਯਕੀਨ ਕਹਿੰਦੇ ਦਿੰਦੇ ਆ ਵੀ ਤੁਸੀਂ ਯਕੀਨ ਵਾ ਕਰੋ, ਅਸੀਂ ਬੰਦੇ ਫੜ ਕੇ ਛੱਡਣੇ ਆ, ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕਿ ਕੀ ਕੀ ਕਰਨਾ। ਬੰਦੇ ਬਾਹਰੋਂ ਬਾਹਰ ਇੱਦਾਂ ਜ਼ਮਾਨਤ ਕਰਾ ਲੈਣਗੇ, ਸਾਨੂੰ ਤੇ ਕੋਈ ਮਸਲਾ ਹੱਲ ਨਹੀਂ ਜਾਪਦਾ।
ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ FIR ਦਰਜ ਕੀਤੀ ਹੈ। ਮੁਕੱਦਮਾ ਨੰਬਰ 13, ਜੁਰਮ 457 380 IPC, ਬਾਈ ਨੇਮ FIR ਆ ਦੋਸ਼ੀਆਂ ਦੇ ਖਿਲਾਫ। ਉਹ ਆਦੀ ਦੋਸ਼ੀ ਨੇ, ਮਤਲਬ ਚੋਰੀਆਂ ਕਰਦੇ ਨੇ, ਘਰਾਂ ਤੋਂ ਫਰਾਰ ਨੇ। ਇਸ ਟਾਈਮ ਰੋਜ਼ ਰੇਡ ਕਰਦੇ, ਹੁਣ ਵੀ ਕਰਕੇ ਆਏ ਆਪਾਂ। ਜਲਦੀ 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 ਇਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਾਂਗੇ, ਬਰਾਮਦੀ ਕਰਾਂਗੇ ਇਹਨਾਂ ਤੋਂ।
ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚੋਂ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ।
ਹੋ ਸਕਦਾ ਜੀ, ਪਰ ਆਪਾਂ ਫੜ ਕੇ ਫਿਰ ਪੇਸ਼ ਕਰਾਂਗੇ, ਪਤਾ ਲੱਗੇਗਾ ਵੀ ਕਿੱਥੇ ਉਹਨਾਂ ਦਾ ਅਧਿਆਪਕ ਦਾ। ਹਾਂਜੀ।